ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਜੋ ETT 994 ਦੀਆਂ ਜੋ ਫਾਈਨਲ ਸਿਲੈਕਸ਼ਨ ਲਿਸਟਾਂ ਸੀ ਤੇ 2364 ਦੀ ਜੋ ਅਲਾਟਮੈਂਟ ਹੋਣੀ ਸੀ, ਜੋ ਪਿਛਲੇ ਕੱਲ੍ਹ ਬੀਤੀ ਮੰਡੇ ਨੂੰ ਜੋ ਉਮੀਦ ਸੀ, ਜੋ ਨਹੀਂ ਹੋਈ ਹੈ। ਸੋ ਉਸਦਾ ਰੀਜ਼ਨ ਜੋ ਪੇ ਸਕੇਲ ਵਾਲਾ ਮੈਟਰ ਹੈ, ਸੋ ਉਸ ਦੇ ਮੁੱਦੇ 'ਤੇ ਆਪਾਂ ਅਲੱਗ ਤੋਂ ਇੱਕ ਡਿਟੇਲ ਵੀਡੀਓ ਦੇ ਵਿੱਚ ਤੁਹਾਨੂੰ ਫੇਰ ਇਨਫੋਰਮੇਸ਼ਨ ਪ੍ਰੋਵਾਈਡ ਕਰ ਦਾਂਗੇ ਕਿ ਕਦੋਂ ਕਿਸ ਪ੍ਰਕਾਰ ਉਹ ਸੋਲਿਊਸ਼ਨ ਹੋਣਾ ਜੋ। ਅਤੇ ਗੱਲ 5994 ਦੀ ਜੋ ਸਿਲੈਕਸ਼ਨ ਲਿਸਟਾਂ ਦੀ ਹੈ ਅਤੇ ਉਹ ਕਿਉਂ ਨਹੀਂ, ਕਿਉਂਕਿ 4 ਤਰੀਕ ਨੂੰ ਅੱਜ ਜੋ EWS vertical, ਮਤਲਬ ਜੋ ਲਿਸਟਾਂ revise ਹੋ ਕੇ ਜੋ ਹਾਈ ਕੋਰਟ ਦੇ ਵਿੱਚ ਪੇਸ਼ ਕਰਨੀਆਂ ਸੀ, ਉਸ 'ਤੇ ਜੋ ਕਨਵੈਂਟ ਦੀ ਸੁਣਵਾਈ ਹੈ, ਜੋ ਕੰਟੈਂਪਟ ਦੀ ਸੁਣਵਾਈ ਹੈ, ਜੋ 4555 ਜੋ 5994 ਦੀ ਹੈ, ਜੋ Abhishek Garg and ORS versus Kamal Kishore Yadav and ORS, ਅਤੇ ਜੋ ਐਡਵੋਕੇਟ ਨੇ ਪਟੀਸ਼ਨਰ ਦੀ ਤਰਫ ਤੋਂ ਜੋ ਅਭਿਸ਼ੇਕ ਕੁਮਾਰ ਪ੍ਰੇਮੀ ਜੀ। ਸੋ ਹੀਅਰਿੰਗ ਦੋ ਸ਼ਿਫਟਾਂ ਦੇ ਵਿੱਚ ਅੱਜ ਹੋਈ ਹੈ। ਪਹਿਲਾਂ ਜੋ ਮਾਰਨਿੰਗ ਦੇ ਵਿੱਚ ਹੀਅਰਿੰਗ ਹੋਈ, ਤਕਰੀਬਨ ਜੋ 5 ਤੋਂ 7 ਮਿੰਟ ਜੋ ਫਸਟ ਵਾਰ ਹੀਅਰਿੰਗ ਹੋਈ ਹੈ, ਜਿੱਥੇ ਹਾਈ ਕੋਰਟ ਨੇ ਪੂਰਾ ਜੋ ਸਖਤ ਰੂਪ ਦੇ ਵਿੱਚ ਜੋ ਅੱਜ ਤੱਕ ਜੋ 4 ਫਰਵਰੀ ਤੱਕ ਦਾ ਟਾਈਮ ਦਿੱਤਾ ਸੀ, ਦੋ ਦਾ ਹਫ਼ਤਿਆਂ ਦਾ, ਜੋ ਲਿਸਟ ਆ ਜੋ ਕੋਰਟ ਵਿੱਚ ਲੈ ਕੇ ਆਉਣੀ ਸੀ, ਮਤਲਬ ਪਬਲਿਕ ਕਰਕੇ ਜੋ ਕੰਪਲਾਈਂਸ ਰਿਪੋਰਟ ਆ ਜੋ ਸਬਮਿਟ ਕਰਨੀ ਸੀ, ਪਰੰਤੂ ਡਿਪਾਰਟਮੈਂਟ ਅਸਫਲ ਰਿਹਾ। ਉੱਥੇ ਡਿਪਾਰਟਮੈਂਟ ਨੇ ਤਰ੍ਹਾਂ ਤਰ੍ਹਾਂ ਦੇ ਬਹਾਨੇ ਬਣਾਏ ਜੋ ਵੀ ਆ ਕਿ ਸਾਡੇ ਕੋਲ ਮਤਲਬ ਬਹੁਤ ਵੱਡਾ ਟਾਸਕ ਹੈ, ਜੋ ਲਿਸਟ ਦੀ ਜੋ ਸ਼ਫਲਿੰਗ ਹੋਣੀ ਹੈ, ਜੋ ਵੀ revise ਕਰ ਰਹੇ ਹਾਂ, ਸਾਨੂੰ ਹੋਰ ਟਾਈਮ ਦਿਓ। ਹਮੇਸ਼ਾ ਦੀ ਤਰ੍ਹਾਂ ਡਿਪਾਰਟਮੈਂਟ ਨੇ ਕਿਹਾ ਸਾਨੂੰ ਇੱਕ ਹਫ਼ਤੇ ਦਾ ਟਾਈਮ ਦਿਓ, ਦੋ ਦਾ ਦਿਓ, ਪਰੰਤੂ ਜੋ ਜੱਜ ਸਾਹਿਬਾਨ ਸੀ ਉਹਨਾਂ ਨੇ ਪੂਰੀ ਪੂਰੀ ਤਰ੍ਹਾਂ ਜੋ ਸਾਫ਼ ਕੋਰੀ ਨਾ ਕੀਤੀ ਡਿਪਾਰਟਮੈਂਟ ਨੂੰ ਜਵਾਬ ਦੇਣ ਤੋਂ। ਉਹਨਾਂ ਨੇ ਕਿਹਾ ਕਿ ਸ਼ਾਮ ਤੱਕ ਦੁਬਾਰਾ ਹੀਅਰਿੰਗ ਵੀ ਜੋ ਪਾਸ ਓਵਰ ਕਰਤਾ ਸੀ ਕੇਸ, ਦੁਬਾਰਾ ਹੋਈ। ਉਹਨਾਂ ਨੇ ਪਹਿਲਾਂ ਕਿਹਾ ਕਿ ਸ਼ਾਮ 5 ਵਜੇ ਤੱਕ ਕੋਰਟ ਦੇ ਵਿੱਚ ਤੁਸੀਂ ਪੁਖਤਾ ਜਵਾਬ ਲੈ ਕੇ ਆਓ, ਜਾਂ ਤਾਂ ਅਧਿਕਾਰੀ ਕੋਰਟ ਦੇ ਵਿੱਚ ਹਾਜ਼ਰ ਹੋਣ ਅਤੇ ਜਾਂ ਮੈਨੂੰ ਮਤਲਬ ਜੱਜ ਸਾਹਿਬਾਨ ਨੇ ਸਿੱਧਾ ਸਿੱਧਾ ਇਹੀ ਕਹਿ ਤਾ ਕਿ ਤੁਸੀਂ ਕੰਮ ਕਰਕੇ ਦਿਖਾਓ, ਵਾਰ-ਵਾਰ ਟਾਈਮ ਮੰਗ ਕੇ ਜੋ ਬਹਾਨੇ ਨਾ ਲਗਾਓ। ਅਤੇ ਤਰ੍ਹਾਂ ਤਰ੍ਹਾਂ ਦੇ ਡਿਪਾਰਟਮੈਂਟ ਫਿਰ ਉਹੀ ਟਾਈਮ ਅੜਿਆ ਹੋਇਆ ਸੀ ਕਿ ਟਾਈਮ ਦਿਓ ਸਾਨੂੰ, ਅਸੀਂ ਕੰਮ ਜ਼ਰੂਰ ਕਰਾਂਗੇ। ਅਤੇ ਸਿੱਧੇ ਸਿੱਧੇ ਜੱਜ ਸਾਹਿਬ ਨੇ ਜੋ ਸ਼ਬਦਾਂ ਵਿੱਚ ਕਹਿ ਦਿੱਤਾ, ਅਗਰ ਜੇ ਤੁਸੀਂ ਕੰਮ ਕਰਨਾ ਹੀ ਤਾਂ ਕਰਦੇ ਕਿਉਂ ਨਹੀਂ, ਜਾਂ ਤਾਂ ਕਹਿ ਦਿਓ ਕੰਮ ਨਹੀਂ ਕਰਨਾ। ਤਾਂ ਜੱਜ ਸਾਹਿਬਾਨ ਨੇ ਬੜੀ ਸਟ੍ਰਿਕਟਲੀ ਜੋ ਐਕਸ਼ਨ ਲੈਣ ਲਈ ਵੀ ਡਿਪਾਰਟਮੈਂਟ ਨੂੰ ਕਿਹਾ ਕਿ ਅਧਿਕਾਰੀਆਂ ਜੋ ਵੀ ਸੰਬੰਧਿਤ ਅਧਿਕਾਰੀ ਨੇ ਉਹਨਾਂ 'ਤੇ ਜੋ ਕਾਰਵਾਈ ਨਹੀਂ ਮੈਨੂੰ ਕਰਨੀ ਪੈਣੀ ਹੈ। ਸੋ ਸੈਕਿੰਡ ਟਾਈਮ ਜਦੋਂ ਆਫਟਰ ਲੰਚ ਹੀਅਰਿੰਗ ਹੋਈ, ਉੱਥੇ ਫਿਰ ਡਿਪਾਰਟਮੈਂਟ ਉਸੇ ਹੀ ਚੀਜ਼ 'ਤੇ ਅੜਿਆ ਹੋਇਆ ਸੀ। ਕਮ ਸੇ ਕਮ ਉਹ ਮਤਲਬ ਜੋ ਅਖੀਰੀ ਹੁੰਦਾ ਹੈ ਹੀਅਰਿੰਗ ਆ, ਜੋ ਹਿੰਦੀ ਵਿੱਚ ਵੀ ਜੋ ਡਿਪਾਰਟਮੈਂਟ ਦੇ ਅਧਿਕਾਰੀ ਕਰਨ ਦੀ ਗੱਲ ਕਰਨ ਲੱਗ ਗਏ ਕਿ ਸਰ ਸਿੰਪਲੀ ਭਾਸ਼ਾ ਵਿੱਚ ਸਾਡੀ ਗੱਲ ਸੁਣ ਲਓ। ਉੱਥੇ ਜੱਜ ਸਾਹਿਬਾਨ ਨੇ ਕਿਹਾ ਕਿ ਸਾਨੂੰ ਕੰਮ ਹੀ ਚਾਹੀਦਾ। ਮਤਲਬ ਐਂਡ 'ਤੇ ਜਦੋਂ ਟਾਈਮ 'ਤੇ ਮਤਲਬ ਗੱਲ ਆਉਂਦੀ ਹੀ ਰਹੀ ਤਾਂ ਸਖਤ ਚੇਤਾਵਨੀ ਦੇ ਨਾਲ ਸੋ ਡਿਪਾਰਟਮੈਂਟ ਨੇ ਜੋ ਅਖੀਰੀ 3 ਤੋਂ 4 ਦਿਨਾਂ ਦਾ ਜੋ ਟਾਈਮ ਦੀ ਗੱਲ ਕੀਤੀ ਕਿ ਅਸੀਂ ਇੰਨੇ ਟਾਈਮ ਵਿੱਚ ਜੋ ਲਿਸਟਾਂ ਜੋ ਪਬਲਿਕ ਆ ਜੋ 5994 ਹੁਣ ਮਤਲਬ ਜੋ ਉਸ ਦੀਆਂ ਵੀ ਕਰਕੇ ਜੋ ਵੀ ਕੰਪਲਾਈਂਸ ਰਿਪੋਰਟ ਅਸੀਂ ਕੋਰਟ ਵਿੱਚ ਸਬਮਿਟ ਕਰ ਦਿਆਂਗੇ, ਕਿਉਂਕਿ ਜੋ ਅਕਤੂਬਰ 2024 ਦੇ ਆਰਡਰ ਆਏ ਹੋਏ ਨੇ ਜੋ ਹਾਈ ਕੋਰਟ ਦੇ, ਜੋ ਵੀ ਲਿਸਟਾਂ revise ਹੋਣੀਆਂ ਨੇ ਜੋ। ਅਤੇ ਇੱਕ ਪਾਸੇ ਡਿਪਾਰਟਮੈਂਟ ਕਹਿ ਰਿਹਾ ਸੀ ਕਿ ਅਸੀਂ ਤੁਹਾਡੇ ਆਰਡਰ ਕੰਪਾਈਲ ਕਰ ਦਿੱਤੇ ਨੇ, ਪਰ ਸਾਨੂੰ ਜੋ ਲਿਸਟ ਆ, ਜੋ ਫਾਈਨਲ ਸਿਲੈਕਸ਼ਨ ਪ੍ਰੋਸੈਸ 'ਤੇ ਸਾਡਾ ਜੋ ਵੀ ਪ੍ਰੋਸੈਸ ਆ, ਅਤੇ ਸਾਨੂੰ ਲਿਸਟ ਔਰਗਨਾਈਜ਼ ਕਰਨ ਵਿੱਚ ਟਾਈਮ ਲੱਗ ਰਿਹਾ। ਤਾਂ ਉੱਥੇ ਹੁਣ ਸਿੱਧੇ ਤੇ ਸਿੱਧੇ ਜੋ ਸ਼ੁੱਕਰਵਾਰ ਤੱਕ ਦਾ ਜੋ ਟਾਈਮ ਡਿਪਾਰਟਮੈਂਟ ਨੇ ਕਿਹਾ ਕਿ ਅਸੀਂ ਹਰ ਹਾਲਤ ਵੀ ਚਲੋ ਇੰਨੇ ਦਿਨਾਂ 'ਚ, 3 ਤੋਂ 4 ਦਿਨਾਂ ਵਿੱਚ ਕਰ ਦਿਆਂਗੇ। ਸੋ ਉੱਥੇ ਕੋਰਟ ਨੇ ਵੀ ਸਖਤ ਆਦੇਸ਼ਾਂ ਵਿੱਚ ਸ਼ੁੱਕਰਵਾਰ ਤੱਕ ਦਾ ਟਾਈਮ ਦਿੱਤਾ। ਸੋ ਆਉਣ ਵਾਲੇ ਸ਼ੁੱਕਰਵਾਰ ਤੱਕ ਲਿਸਟ ਆ ਜੋ ਹਰ ਹਾਲਤ 994 ਦੀ ਪਬਲਿਕ ਹੋ ਜਾਵੇਗੀ। ਸੋ ਇਹ ਹਾਈ ਕੋਰਟ ਤੋਂ ਬਹੁਤ ਵੱਡੀ ਅਪਡੇਟ ਆ 994 ਦੇ ਸੰਬੰਧੀ। ਬਾਕੀ ਜੋ ਨਵੀਆਂ ਭਰਤੀਆਂ ਦੀ joining ਅਤੇ ਜੋ ਪ੍ਰੋਸੈਸ ਜੋ ਸਰਕਾਰ ਰੋਕ ਰਹੀ ਹੈ ਜੋ ਪੇ ਸਕੇਲ ਦੇ ਮੁੱਦੇ ਨਾਲ ਰਿਲੇਟਡ, ਸੋ ਉਸ ਸੰਬੰਧੀ ਪੂਰੀ ਡਿਟੇਲ ਵੀਡੀਓ ਤੁਹਾਨੂੰ ਨੈਕਸਟ ਆ ਜੋ ਜਲਦੀ ਹੀ ਦੇਖਣ ਨੂੰ ਆਪਣੇ ਚੈਨਲ 'ਤੇ ਮਿਲੇਗੀ, ਕੀ ਕਾਰਨ ਰਹੇ ਨੇ ਅਤੇ ਜੋ 6 ਮਹੀਨੇ 30 ਜਨਵਰੀ ਨੂੰ ਪੂਰਾ ਜੋ ਕੰਪਲੀਟ ਹੋਣ ਦਾ ਜੋ ਫੰਡਾ ਹੈ 994 ਦਾ, ਉਸ 'ਤੇ ਵੀ ਆਪਾਂ ਪੂਰੀ ਡਿਟੇਲ ਨਾਲ ਵਿਚਾਰ ਚਰਚਾ ਕਰਾਂਗੇ ਕਿ ਲੀਗਲੀ ਤੌਰ 'ਤੇ, ਜੋ ਕਾਨੂੰਨੀ ਤੌਰ 'ਤੇ ਜੋ ਭਰਤੀ ਦੀ ਕੀ ਕੰਡੀਸ਼ਨ ਆ ਉੱਥੇ। ਸੋ ਬਾਕੀ ਜਿਸ ਤਰ੍ਹਾਂ ਹੀ ਕੋਈ ਹੋਰ ਇਨਫੋਰਮੇਸ਼ਨ ਆਵੇਗੀ, ਹਮੇਸ਼ਾ ਦੀ ਤਰ੍ਹਾਂ ਆਪ ਜੀ ਨੂੰ ਸਟੀਕ ਅਤੇ ਸਹੀ ਇਨਫੋਰਮੇਸ਼ਨ ਇਸੇ ਚੈਨਲ 'ਤੇ ਸਭ ਤੋਂ ਪਹਿਲਾਂ ਪ੍ਰੋਵਾਈਡ ਕਰਵਾ ਦਿੱਤੀ ਜਾਂਦੀ ਹੈ। ਸੋ ਵੀਡੀਓ ਨੂੰ like and share and channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। So thank you so much ਇਸ ਵੀਡੀਓ ਨੂੰ ਵੇਖਣ ਲਈ।